बाटी है। वो सुबह टाइट पड़ जाती है ना, टाइट पड़ जाती है, टाइट हो जाती है। देखिए ताज़ा।
ਕੋਲੇ ਆ ਲੋਕਾਂ ਦੇ ਵਿੱਚ ਇਹਨਾਂ ਦੇ ਜਿਹੜੇ ਬਹੁਤ ਸਾਰੇ ਬੰਦੇ ਤੁਹਾਡੇ ਨੇ ਟੋਪੀਆਂ ਨਹੀਂ ਸੀ ਪਾਈਆਂ, ਮਾਸਕ ਨਹੀਂ ਸੀ ਲਾਏ, ਕੁਛ ਵਿੱਚ ਮੱਖੀਆਂ ਵੀ ਨਿਕਲੀਆਂ, ਉਹਦੇ ਬਾਰੇ ਤੁਸੀਂ ਕੀ ਕੀ ਕਹੋਗੇ? ਇਹ ਡੀਐਚਓ ਸਾਹਿਬ ਨੇ ਕੀ ਇੰਸਟਰਕਸ਼ਨ ਦਿੱਤੀ ਤੁਹਾਨੂੰ?
ਪਹਿਲਾਂ ਤੇ hoshiarpur ਵਾਲਿਆਂ ਨੂੰ ਜੈ ਸ਼੍ਰੀ ਰਾਮ। ਡੀਐਚਓ ਸਾਹਿਬ ਵੱਲੋਂ ਜਿੰਨੀਆਂ ਵੀ ਹਦਾਇਤਾਂ ਦਿੱਤੀਆਂ ਗਈਆਂ, ਆਪਾਂ ਉਹਨਾਂ ਦੀ ਪਾਲਣਾ ਕਰਾਂਗੇ ਤੇ ਉਹਨਾਂ ਦੇ ਆਪਣੇ ਬੰਦੇ ਦੇ ਸਖਤ ਰਹਿ ਕੇ ਜੋ ਵੀ ਇਹਨਾਂ ਨੇ ਕਿਹਾ, ਉਹ ਸਾਰੇ ਕੰਮ ਪੂਰੇ ਕਰਵਾਵਾਂਗੇ।
ਤੇ ਕਿੰਨੇ ਸਟਾਲ ਹੈ ਤੁਹਾਡੇ ਕੋਲ ਟੋਟਲ ਇੱਥੇ?
ਇਹ 13 ਰਾਜਿਆਂ ਦਾ ਵਿਅੰਜਨ ਲੱਗਾ ਪਿਆ ਜੀ ਇੱਥੇ।
ਨਹੀਂ, ਜਿਹੜੇ ਬੰਦੇ ਜਿਹਨਾਂ ਨੇ ਨਹੀਂ ਕੰਮ ਕੀਤਾ ਜਾਂ ਇਹਨਾਂ ਚੀਜ਼ਾਂ ਨੰਗੀਆਂ ਸੀ, ਉਹਨਾਂ ਦਾ ਤੁਸੀਂ ਉਹਨਾਂ ਤੇ ਕੀ ਕਰੋਗੇ ਕੱਲ?
ਉਹ ਸਰਕਾਰ ਦੀ ਦਿੱਤੀ ਦੁਆਰਾ ਗਾਈਡਲਾਈਨ ਦਾ ਪਾਲਣਾ ਕਰਾਂਗੇ। ਸਵੇਰੇ ਸਾਰੇ ਕੰਮ ਦਰੁਸਤ ਕਰਾਏ ਜਾਣਗੇ। ਜੋ ਇਹਨਾਂ ਨੇ ਮੌਕੇ ਤੇ ਕਿਹਾ ਸੀ, ਉਹਨਾਂ ਦਾ ਮੌਕੇ ਤੇ ਹੱਲ ਹੋ ਗਿਆ। ਜਿਨ੍ਹਾਂ ਦਾ ਨਹੀਂ ਹੋਇਆ, ਉਹਨਾਂ ਦਾ ਆਪਾਂ ਸਵੇਰੇ ਕਰ ਦਾਂਗੇ।
ਸਤਿ ਸ਼੍ਰੀ ਅਕਾਲ। ਮੈਂ ਸਾਰੇ hoshiarpur ਵਾਸੀਆਂ ਨੂੰ ਅੱਜ ਜਿਹੜਾ ਹੈਗਾ ਦੁਸਹਿਰੇ ਦਾ ਤਿਉਹਾਰ ਹੈਗਾ, ਉਹਨੂੰ ਅਸੀਂ ਮਨਾਉਣ ਲਈ ਇੱਥੇ ਰਾਮਲੀਲਾ ਮੈਦਾਨ ਜਿਹੜਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ, ਉੱਥੇ ਸਾਡੀ foodsafety team ਦੇ ਨਾਲ ਮੈਂ ਆਇਆ ਹੋਇਆ ਔਰ ਇਸ ਪਾਵਨ ਤਿਉਹਾਰ ਲਈ ਅਸੀਂ ਲੋਕਾਂ ਨੂੰ ਇੱਕ ਵਧੀਆ ਖਾਣ ਪੀਣ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ। ਔਰ ਉਹਦੇ ਦੌਰਾਨ ਹੀ ਅਸੀਂ ਸਾਰੀ ਚੈਕਿੰਗ ਕੀਤੀ ਹੈ ਜਿੰਨੇ ਵੀ ਫੂਡ ਸਟਾਲ ਲੱਗੇ ਹੋਏ ਇੱਥੇ, ਔਰ ਉਹਦੇ 'ਚ ਜਿੱਥੇ ਸਾਨੂੰ ਕਮੀਆਂ ਲੱਗੀਆਂ ਜਾਂ ਉਹਨਾਂ ਨੂੰ ਕਰੈਕਟ ਵੀ ਕਰਵਾਇਆ ਗਿਆ ਹੈ। ਔਰ ਜਿਹੜਾ ਸਾਨੂੰ ਮਾਲ ਹੈ ਬਿਲਕੁਲ ਹੀ ਖਰਾਬ ਲੱਗਾ ਆ, ਉਹਨੂੰ ਇਮੀਡੀਏਟਲੀ ਡਿਸਟਰੋਏ ਵੀ ਕਰਾ ਦਿੱਤਾ ਗਿਆ ਔਰ ਥਰੋ ਕਰ ਦਿੱਤਾ ਗਿਆ। ਔਰ ਇਹਨਾਂ ਦੇ ਜਿਹੜੇ ਆਰਗੇਨਾਈਜ਼ਰ ਹੈ, ਉਹਨਾਂ ਨੂੰ ਮਿਲ ਕੇ ਅਸੀਂ ਕਿਹਾ ਹੈ ਕਿ ਜਨਰਲ ਮੈਨੂਫੈਕਚਰਿੰਗ ਕੰਡੀਸ਼ਨਸ ਮੇਨਟੇਨ ਰੱਖਣ ਔਰ ਕੁਆਲਿਟੀ ਦਾ ਪ੍ਰੋਡਕਟਸ ਹੀ ਦੇਣ, ਜਿਹੜੀ ਸਮੱਗਰੀ ਵੀ ਚੰਗੀ ਵਰਤਣ, ਔਰ ਨਾਲ ਹੀ ਸਾਰੇ ਜਿੰਨੇ ਵੀ ਇਹਨਾਂ ਕੋਲ ਲੇਬਰ EMPLOYEES ਲੱਗੇ ਹੋਏ ਆ, ਉਹਨਾਂ ਨੂੰ ਜਿਹੜੀਆਂ ਹਾਈਜੀਨ ਕੰਡੀਸ਼ਨਸ ਪ੍ਰੋਪਰ ਮੇਨਟੇਨ ਰੱਖਣ ਲਈ ਕਿਹਾ ਹੈ, ਤਾਂ ਕਿ ਜਿਹੜੀ ਜਨਤਾ ਹੈ ਇੱਥੇ ਹਸੀ ਖੁਸ਼ੀ ਆ ਰਹੀ ਹੈ, ਤਿਉਹਾਰ ਮਨਾਉਣ ਲਈ ਆ ਰਹੀ ਹੈ, ਔਰ ਹਸੀ ਖੁਸ਼ੀ ਜਾਣ ਔਰ ਉਹਨਾਂ ਦੀ ਸਿਹਤ ਦੇ ਨਾਲ ਕੋਈ ਪ੍ਰੋਬਲਮ ਨਾ ਹੋ। ਔਰ ਮੈਂ ਦੁਬਾਰਾ ਸਾਰੇ hoshiarpur ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਇਸ ਮੌਕੇ ਤੇ। ਧੰਨਵਾਦ।